ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹੋ, ਕੀ ਕਹਿਣਾ ਚਾਹੋਗੇ? ਕੀ ਇਹਨਾਂ ਦਾ ਯੋਗਦਾਨ ਸੀ ਆਪਣੇ ਦੇਸ਼ ਦੀ ਆਜ਼ਾਦੀ?
ਦੇਖੋ, ਸ਼ਹੀਦ ਸਾਡੀ ਕੌਮ ਦਾ, ਸਾਡੇ ਦੇਸ਼ ਦਾ ਸਰਮਾਇਆ ਹੁੰਦੇ ਆ। ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦਾ ਇੱਕ ਸੌ ਅਠਾਰ੍ਹਵਾਂ ਜਨਮ ਦਿਹਾੜਾ ਹੈ। ਉਹਦੇ ਸਬੰਧ ਦੇ ਵਿੱਚ ਮੈਂ ਆਪਦੇ ਸਾਥੀਆਂ ਨਾਲ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਆਇਆ। ਇਹ ਜਿਹੜੀ ਅਸੀਂ ਆਜ਼ਾਦੀ ਦੀ ਹਵਾ ਦੇ ਵਿੱਚ ਸੁੱਖ ਦਾ ਸਾਹ ਲੈ ਰਹੇ ਹਾਂ, ਇਹ ਸਾਡੇ ਸ਼ਹੀਦਾਂ ਦੀ ਦੇਣ ਆ। ਲੱਖਾਂ ਕੁਰਬਾਨੀਆਂ ਤੋਂ ਬਾਅਦ ਸਾਡਾ ਮੁਲਕ ਜ਼ਾਲਮ ਅੰਗਰੇਜ਼ ਸਰਕਾਰ ਤੋਂ ਆਜ਼ਾਦ ਹੋਇਆ, ਜਿਹਦੇ ਵਿੱਚ ਅਨੇਕਾਂ ਕੀਮਤੀ ਜਾਨਾਂ ਚਲੀਆਂ ਗਈਆਂ, ਲੇਕਿਨ ਸ਼ਹੀਦ ਆਜ਼ਮ ਭਗਤ ਸਿੰਘ ਨੇ ਸਿਰਫ ਤੇਈ ਸਾਲ ਦੀ ਉਮਰ ਦੇ ਵਿੱਚ ਔਰ ਘਰ ਦੀ ਸਭ ਸੁੱਖ ਸਹੂਲਤ ਹੋਣ ਦੇ ਬਾਵਜੂਦ ਉਹਨਾਂ ਨੇ ਕੁਰਬਾਨੀ ਦਿੱਤੀ। ਬੜੀ ਵੱਡੀ ਜ਼ਮੀਨ ਜਾਇਦਾਦ ਦੇ ਮਾਲਕ ਸੀ, ਲੇਕਿਨ ਉਹਨਾਂ ਨੇ ਵੇਖਿਆ ਕਿ ਕਿਵੇਂ ਸਾਡੇ ਮੁਲਕ ਦੇ ਲੋਕਾਂ ਤੇ ਅੰਗਰੇਜ਼ ਸਰਕਾਰ ਆ ਜਿਹੜੀ ਉਹ ਜ਼ੁਲਮ ਕਰਦੀ ਆ। ਸੋ ਉਹਨਾਂ ਨੇ ਹੱਸਦਿਆਂ ਹੱਸਦਿਆਂ ਕੁਰਬਾਨੀ ਦਿੱਤੀ, ਫਾਂਸੀ ਦੇ ਫੰਦੇ ਨੂੰ ਚੁੰਮ ਕੇ ਉਹਨਾਂ ਨੇ ਗਲੇ ਦੇ ਵਿੱਚ ਪਾਇਆ। ਔਰ ਮੈਂ ਅੱਜ ਇਸ ਅਹਿਮ ਦਿਹਾੜੇ ਤੇ ਦੇਸ਼ ਦੇ ਨੌਜਵਾਨਾਂ ਨੂੰ, ਖਾਸ ਕਰਕੇ ਪੰਜਾਬ ਦੇ ਨੌਜਵਾਨਾਂ ਨੂੰ ਹੱਥ ਜੋੜ ਕੇ ਅਪੀਲ ਕਰਨੀ ਚਾਹੁੰਦਾ ਕਿ ਜਿੱਥੇ ਆਪਾਂ ਨੂੰ ਆਪਣੀ ਕਬੀਲਦਾਰੀ ਦੇ ਕੰਮ, ਆਪਣੇ ਸਕੂਲ ਕਾਲਜ ਦੀ ਪੜ੍ਹਾਈ ਤੇ ਹੋਰ ਐਕਟੀਵਿਟੀਜ਼ ਦੇ ਵਿੱਚ ਹਿੱਸਾ ਲੈਣਾ ਚਾਹੀਦਾ, ਉੱਥੇ ਦੇਸ਼ ਪ੍ਰਤੀ ਵੀ ਆਪਣੀਆਂ ਭਾਵਨਾਵਾਂ, ਆਪਣਾ ਫਰਜ਼ ਬਣਦਾ ਕਿ ਅਸੀਂ ਆਪਣੇ ਦੇਸ਼ ਦੀ ਰਾਖੀ, ਆਪਣੇ ਦੇਸ਼ ਦੇ ਹਿੱਤ ਦੀ ਗੱਲ ਕਰੀਏ ਔਰ ਆਪਣੇ ਦੇਸ਼ ਦੇ ਹੱਕ ਦੇ ਵਿੱਚ ਜਿੱਥੇ ਵੀ ਮੁਲਕ ਦੀ ਸਰਕਾਰ ਨੂੰ ਜਾਂ ਆਵਾਮ ਨੂੰ ਲੋੜ ਪਵੇ, ਉੱਥੇ ਆਪਾਂ ਖਾਸ ਕਰਕੇ ਕਰਪਸ਼ਨ ਦੇ ਉਲਟ, ਖਾਸ ਕਰਕੇ ਨਸ਼ਿਆਂ ਦੇ ਉਲਟ ਖੜ੍ਹੇ ਹੋ ਜਾਈਏ। ਔਰ ਮੈਂ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਬੇਨਤੀ ਕਰਦਾ, ਹੇ ਸੱਚੇ ਪਾਤਸ਼ਾਹ, ਸਾਡੇ ਪੰਜਾਬ ਨੂੰ, ਸਾਡੇ ਹੱਸਦੇ ਖੇਡਦੇ ਪੰਜਾਬ ਨੂੰ ਕਿਸੇ ਦੀ ਨਜ਼ਰ ਨਾ ਲੱਗੇ। ਪੰਜਾਬ ਦੇ ਵਿੱਚੋਂ ਬੇਰੁਜ਼ਗਾਰੀ, ਅਨਪੜ੍ਹਤਾ, ਭ੍ਰਿਸ਼ਟਾਚਾਰ ਔਰ ਨਸ਼ੇ ਦੀ ਜਿਹੜੀ ਅਲਾਮਤ ਆ, ਉਹ ਜਿਹੜੀ ਸਾਡੇ ਤੋਂ ਦੂਰ ਹੋਵੇ ਤੇ ਸਾਡਾ ਪੰਜਾਬ ਫੇਰ ਹੱਸਦਾ ਖੇਡਦਾ ਹੋਵੇ।
ਕਲਾਕਾਰ ਜਵੰਦਾ ਦਾ ਕੱਲ੍ਹ ਬਹੁਤ ਬੁਰਾ ਐਕਸੀਡੈਂਟ ਹੋਇਆ, ਉਹਦੇ ਬਾਰੇ ਕੀ ਅਰਦਾਸ ਕਰ?
ਬਹੁਤ ਮਾੜੀ ਘਟਨਾ ਹੋਈ ਅੱਜ। ਸਾਰਾ ਪੰਜਾਬ ਨਹੀਂ, ਸਾਡਾ ਸਾਰਾ ਦੇਸ਼ ਉਹਨਾਂ ਨੂੰ ਚਾਹਣ ਵਾਲੇ ਦੁਆਵਾਂ ਕਰ ਰਹੇ, ਅਰਦਾਸਾਂ ਬੇਨਤੀਆਂ ਕਰ ਰਹੇ ਆ ਕਿ ਉਹਨਾਂ ਦੀ ਜਿਹੜੀ ਕੀਮਤੀ ਜਾਨ ਆ ਉਹ ਬਚ ਕੇ ਉਹ ਫੇਰ ਤੋਂ ਪੰਜਾਬ ਤੇ ਪੰਜਾਬੀਅਤ ਦੀ ਸੇਵਾ ਕਰਨ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।
ਅੱਜ ਸ਼ਰਧਾ ਦੇ ਭੇਟ ਕੀਤੇ ਆ, ਸ਼੍ਰੀ ਅ, ਸ਼ਹੀਦ ਭਗਤ ਸ- ਸਿੰਘ ਜੀ ਦਾ ਜਨਮ ਦਿਨ ਮਨਾਇਆ ਗਿਆ, ਕੀ ਕਹਿਣਾ ਚਾਹੋਗੇ? ਕੀ ਯੋਗਦਾਨ ਸੀ ਇਹਨਾਂ ਦਾ ਤੁਹਾਡੇ ਅ, ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ?
ਭਗਤ ਸਿੰਘ ਦਾ ਜੀ ਇਹ ਜਿਹੜਾ ਸਾਡਾ ਪੰਜਾਬ ਦਾ ਮਹਾਨ ਸਪੂਤ ਹੈ, ਜਿਹੜਾ ਤੇਈ ਸਾਲ ਦੀ ਉਮਰ 'ਚ ਜਿਹਨੇ ਸ਼ਹੀਦੀ ਪ੍ਰਾਪਤ ਕੀਤੀ, ਉਹ ਭਗਤ ਸਿੰਘ ਦੀ ਸੋਚ ਕੀ ਸੀ ਤੇ ਅੱਜ ਭਗਤ ਸਿੰਘ ਦੀ ਸੋਚ ਨੂੰ ਕੀ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ? ਸਭ ਤੋਂ ਵੱਡਾ ਇਹ ਡਿਫਰੈਂਸ ਪੈਦਾ ਹੋ ਗਿਆ ਅੱਜ ਦੇ ਸਮੇਂ ਦੇ ਵਿੱਚ। ਅੱਜ ਜਿਹੜਾ ਭਗਤ ਸਿੰਘ ਦਾ ਦਿਨ ਮਨਾਉਣਾ, ਭਗਤ ਸਿੰਘ ਦਾ ਜਨਮ ਦਿਨ ਮਨਾ ਕੇ ਲੋਕਾਂ ਨੂੰ ਭਗਤ ਸਿੰਘ ਬਾਰੇ ਯਾਦ ਕਰਾਉਣਾ, ਸਾਡੀ ਇਹੀ ਮਤਲਬ ਕਿ ਕੋਸ਼ਿਸ਼ ਹੈ ਕਿ ਭਗਤ ਸਿੰਘ ਦੀ ਸੋਚ ਨੂੰ ਅਸੀਂ ਅੱਗੇ ਲਿਜਾਈਏ। ਭਗਤ ਸਿੰਘ ਕੀ ਕਹਿਣਾ ਚਾਹੁੰਦਾ ਸੀ? ਅੱਜ ਜਿਹੜਾ ਭਗਤ ਜਿਹੜਾ ਸਾਡੀ ਦੇ- ਦੇਸ਼ ਭਗਤਾਂ ਨੇ ਉਸ ਟਾਈਮ ਤੇ ਮਹਿਸੂਸ ਕੀਤਾ ਕਿ ਦੇ- ਅੰਗਰੇਜ਼ਾਂ ਨੇ ਪਾੜੋ ਤੇ ਰਾਜ ਕਰੋ ਦੀ ਨੀਤੀ ਅਪਣਾਈ ਸੀ। ਉਹਨਾਂ ਨੇ ਧਰਮ ਦੇ ਨਾਂ ਉੱਤੇ, ਖੇਤਰ ਦੇ ਨਾਂ ਉੱਤੇ, ਲੋਕਾਂ ਨੂੰ ਸਵਾਰਥਾਂ ਦੇ ਨਾਂ ਉੱਤੇ ਪਾੜਿਆ ਅੱਜ ਤੇ ਉਹਨਾਂ ਨੇ ਸਾਰੇ ਜਿਹੜੇ ਦੇਸ਼ ਭਗਤ ਸੀ, ਉਹਨਾਂ ਨੇ ਸਾਨੂੰ ਦੇਸ਼ ਭਗਤੀ ਦਾ ਪਾਠ ਪੜ੍ਹਾ ਕੇ ਹਿੰਦੁਸਤਾਨ ਦੀ ਏਕਤਾ ਤੇ ਅਖੰਡਤਾ ਨੂੰ ਮੱਦੇਨਜ਼ਰ, ਦੇਸ਼ ਦੀ ਧਰਮ ਨਿਰਪੱਖਤਾ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡਾ ਜਿਹੜਾ ਦੇਸ਼ ਨੂੰ ਇੱਕ ਸੂਤਰ ਦੇ ਵਿੱਚ, ਇੱਕ ਮਾਲਾ 'ਚ ਪਰੋਇਆ ਸੀ, ਤਾਂ ਸਾਡਾ ਦੇਸ਼ ਜਾ ਕੇ ਆਜ਼ਾਦ ਹੋਇਆ ਸੀ। ਅੱਜ ਸਾਡਾ ਜਿਹੜਾ ਮੁਲਕ ਹੈ, ਅੱਜ ਫਿਰ ਉਹਨਾਂ ਵਿਦੇਸ਼ੀ ਚਾਲਾਂ ਦੇ ਵਿੱਚ ਆ ਕੇ ਜਿਹੜਾ ਫਿਰ ਖੇਰੂ ਖੇਰੂ ਹੋ ਰਿਹਾ। ਚਾਹੇ ਕਿਤੇ ਵੀ ਲੈ ਲਓ, ਅੱਜ ਦੇਸ਼ ਦੇ ਵਿੱਚ ਕਦੇ ਧਰਮ ਦੇ ਨਾਂ ਉੱਤੇ, ਕਦੇ ਜਾਤ ਦੇ ਨਾਂ ਉੱਤੇ, ਕਿਤੇ ਖੇਤਰ ਦੇ ਨਾਂ ਉੱਤੇ, ਕਿਤੇ ਰੋਜ਼ਗਾਰ ਦੇ ਨਾਂ ਉੱਤੇ, ਕਿਤੇ ਹੋਰ ਅਨੇਕਾਂ ਸਮੱਸਿਆ ਦੇ ਉੱਤੇ ਲ- ਲੋਕ ਲੜ ਰਹੇ ਆ। ਲੋਕ ਫਿਰ ਖੇਰੂ ਖੇਰੂ ਹੋ ਰਹੇ ਆ। ਲੋਕ ਦੇਸ਼ ਭਗਤੀ ਦੀ ਭਾਵਨਾ ਨੂੰ ਭੁਲਾ ਕੇ ਕਿ ਦੇਸ਼ ਦੇ ਜਿਹੜੀ ਏਕਤਾ ਤੇ ਅਖੰਡਤਾ ਕਿਉਂ ਜ਼ਰੂਰੀ ਹੈ, ਉਹਨੂੰ ਉਸ ਉਸ ਸੋਚ ਨੂੰ ਛੱਡ ਕੇ ਅੱਜ ਸਿਰਫ ਆਪਣੇ ਨਿੱਜੀ ਸਵਾਰਥਾਂ ਤੱਕ ਮਹਿਦੂਦ ਹੁੰਦੇ ਜਾ ਰਹੇ ਹੈ ਤੇ ਉਹ ਦੇਸ਼ ਦੀ ਜਿਹੜੀ ਅੱਜ ਜਿਹੜਾ ਦੇਸ਼ ਦੂਜੇ ਪਾਸੇ ਫਿਰ ਗੁਲਾਮੀ ਦੀ ਰਾਹਾਂ ਵੱਲ ਵੱਧ ਰਿਹਾ।